ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਲੜਨ ਵਾਲੇ ਲੋਕ ਉਹਦੇ ਵਿਰੋਧ 'ਚ ਖੜਦੇ ਹਾਂ ਹਰ ਵਕਤ। ਪਰ ਇਹ ਵੀ ਨਾ ਕਹੀਏ ਜਿੰਨਾ ਕੁ ਅਸੀਂ ਸੰਘਰਸ਼ ਕਰਿਆ ਵੀ ਸਾਡੀ ਜਿੱਤ ਨਹੀਂ ਹੋਈ, ਹੋਈ ਹੈ। ਤਾਂ ਮਜਬੂਰ ਹੋ ਕੇ ਜਿਹੜਾ ਐਸਐਸਪੀ ਕੁਸਕਦਾ ਨਹੀਂ ਸੀਗਾ ਵੀ ਮੈਂ ਉਹਨਾਂ ਨੂੰ ਫੜ ਲਾਂ ਜਾਂ ਭਾਲ ਲਾਂ, ਪਰ ਜਦੋਂ ਸ਼ਹਿਰ ਨਿਵਾਸੀਆਂ ਦਾ ਦਬਾਅ ਪਿਆ, ਜਥੇਬੰਦੀਆਂ ਦਾ, ਸਿਆਸੀ ਲੋਕਾਂ ਦਾ, ਤਾਂ ਉਹਨਾਂ ਨੂੰ ਜਿੱਥੋਂ ਵੀ ਫੜ ਕੇ ਲਿਆਉਣੇ ਪਏ, ਫੜ ਕੇ ਲਿਆਂਦੇ। ਪਰ ਜਦੋਂ ਫੜਦੇ ਨੇ, ਕੋਈ ਇਹ ਨਹੀਂ, ਝੂਠੀਆਂ ਝੂਠੀਆਂ ਕਹਾਣੀਆਂ ਬਣਾਉਂਦੇ ਨੇ। ਜਿਵੇਂ ਰਾਣੇ ਨੇ ਵੀ ਕਿਹਾ, ਉਹਦੇ ਵਾਲੀ ਗੋਲੀ ਕਿਸੇ ਤੇ ਨਹੀਂ ਵੱਜੀ, ਇਹਨਾਂ ਦੀ ਲੱਤ 'ਚ ਵੱਜੀ ਗੋਲੀ। ਇਹ ਸਹੀ ਗੱਲ ਦੱਸਣੀ ਚਾਹੀਦੀ ਹੈ। ਮੈਂ ਤਾਂ ਇਹ ਗੱਲ ਕਹੂੰਗਾ, ਤੁਹਾਡੀ ਜਿੱਤ ਹੈ।
ਕਿਸੇ ਦੀ ਅਰਥੀ ਫੂਕਣ ਦਾ ਮਤਲਬ ਹੁੰਦਾ ਕਿ ਉਹ ਬੰਦਾ ਮਰ ਗਿਆ, ਉਹਨੂੰ ਸੁਣਦਾ ਨਹੀਂ, ਦਿਖਦਾ ਨਹੀਂ ਤੇ ਦਿਮਾਗ, ਦਿਲ ਉਹਦਾ ਹੁਣ ਚੱਲਦਾ ਨਹੀਂ। ਇਸ ਕਰਕੇ ਆਪਾਂ ਅਰਥੀ ਫੂਕਦੇ ਆ ਵੀ ਇਹਨੂੰ ਹੁਣ ਇਹ ਮੌਤ ਹੋ ਚੁੱਕੀ ਆ। ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਦੀ ਸਿਆਸੀ ਮੌਤ ਹੋ ਚੁੱਕੀ ਆ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਅੱਜ ਇੱਥੇ ਜਿਸ ਤਰ੍ਹਾਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਦਾ ਇੱਕ ਗੁੰਡਾ ਰਾਜ ਇਸ ਪੰਜਾਬ ਦੇ ਵਿੱਚ ਆ, ਇਹ ਇੱਥੋਂ ਦੀ ਪੁਲਿਸ ਔਰ ਇੱਥੋਂ ਦੀ ਸਰਕਾਰ ਦੀ ਸ਼ਹਿ ਤੋਂ ਬਿਨਾਂ ਨਹੀਂ ਹੈ। ਉਹਨਾਂ ਦੇ ਨਾਲ ਸਭ ਕੁਝ ਮਿਲੀ ਭੁਗਤ ਦੇ ਕਰਕੇ ਹੋ ਰਿਹਾ। ਪੰਜਾਬ ਦੇ ਵਿੱਚ ਇੱਕ ਜਗ੍ਹਾ ਦੀ ਘਟਨਾ ਕਿ ਇੱਕ ਬੰਦੇ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਤੇ ਉਹਨੂੰ ਕੁਝ ਦਿਨਾਂ ਬਾਅਦ ਕਾਲ ਆਈ ਕਿ ਤੂੰ 5 ਲੱਖ ਰੁਪਇਆ ਮਹੀਨੇ ਦਾ ਜਿਹੜੀ ਹੈਗੀ ਆ ਫਿਰੌਤੀ ਸਾਨੂੰ ਦੇਣੀ ਆ। ਉਹ ਬੰਦਾ ਬੜਾ ਪਰੇਸ਼ਾਨ ਹੋਇਆ ਕਿ ਕਾਰੋਬਾਰ ਇਹ ਹੁਣੇ ਸ਼ੁਰੂ ਕੀਤਾ ਤੇ 5 ਲੱਖ ਰੁਪਇਆ ਮੈਂ ਮਹੀਨਾ ਇਹਨਾਂ ਨੂੰ ਦੇਊਂਗਾ, ਕਿਰਾਏ ਤੇ ਇਮਾਰਤ ਆ, ਬੰਦੇ ਕੰਮ ਤੇ ਰੱਖੇ ਹੋਏ ਨੇ, ਉਹਨਾਂ ਦੀਆਂ ਤਨਖਾਹਾਂ ਨੇ ਤੇ ਇੰਨੀ ਤਾਂ ਆਮਦਨ ਨਹੀਂ। ਤੇ ਉਹਨੇ ਜਦੋਂ ਜ਼ਿਲ੍ਹੇ ਦੇ ਐਸਐਸਪੀ ਕੋਲੇ ਪਹੁੰਚ ਕੀਤੀ, ਜਿਹੜਾ ਐਸਐਸਪੀ ਦਾ ਦਲਾਲ ਸੀਗਾ ਪੈਸੇ ਲੈਣ ਵਾਲਾ, ਉਹਦੇ ਰਾਹੀਂ, ਤਾਂ ਉਹਨੇ ਕਿਹਾ ਕਿ 2 ਲੱਖ ਰੁਪਇਆ ਦੇਣਾ ਸਾਲ ਦਾ ਐਸਐਸਪੀ ਨੂੰ, ਤੈਨੂੰ ਕੋਈ ਦਿੱਕਤ ਨਹੀਂ ਆਊਗੀ। ਉਸ ਬ੍ਰੋਕਰ ਰਾਹੀਂ 2 ਲੱਖ ਰੁਪਇਆ ਜ਼ਿਲ੍ਹੇ ਦੀ ਐਸਐਸਪੀ ਨੂੰ ਉਸ ਬੰਦੇ ਨੇ ਦਿੱਤਾ। ਤਾਂ ਬਿਲਕੁਲ ਤੁਸੀਂ ਸਮਝ ਲਓ ਕਿ ਇਹ ਸਾਰਾ ਕੁਝ ਕਿਹਦੀ ਸ਼ਹਿ ਤੇ, ਕਿਹਦੇ ਇਸ਼ਾਰੇ ਤੇ ਤੇ ਕਿਵੇਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਚੱਲ ਰਿਹਾ। ਪੰਜਾਬ ਦੇ ਵਿੱਚ ਇੱਥੋਂ ਦੇ ਰਾਜ ਕਰਨ ਵਾਲੀ ਪਾਰਟੀ, ਇੱਥੋਂ ਦੀ ਅਫਸਰਸ਼ਾਹੀ ਅੱਜ ਦੋਨੋਂ ਹੱਥੀਂ ਜਿਹੜਾ ਹੈਗਾ ਪੈਸਾ ਉਹ ਇਕੱਠਾ ਕਰਨ ਜਿਹੜਾ ਲੱਗੇ ਹੋਏ ਆ। ਪੰਜਾਬ ਦੇ ਵਿੱਚ ਲੋਕਾਂ ਦੀ ਜ਼ਿੰਦਗੀ, ਲੋਕਾਂ ਦੀਆਂ ਜ਼ਿੰਦਗੀ ਦੀਆਂ ਮੁਸ਼ਕਲਾਂ, ਪੰਜਾਬ ਦੀਆਂ ਮੁਸ਼ਕਲਾਂ, ਉਹਨਾਂ ਦਾ ਹੱਲ ਕਰਨਾ ਤਾਂ ਦੂਰ ਦੀ ਗੱਲ, ਇਹ ਉਹਨਾਂ ਦੇ ਏਜੰਡੇ ਤੇ ਨਹੀਂ, ਸੋਚਦੇ ਵਿਚਾਰਦੇ ਤੱਕ ਨਹੀਂ। ਜਿੱਥੋਂ ਤੱਕ ਇਹ ਹੁੰਦਾ ਕਿ ਵੀ ਦੋਸ਼ੀ ਜਿਹੜੇ ਸੀ ਅਪਰਾਧ ਕਰਕੇ ਨਿਕਲ ਗਏ, ਉਹਨਾਂ ਦਾ ਪਤਾ ਨਹੀਂ ਲੱਗਦਾ। ਜਿਹਦੇ ਤੋਂ ਗੱਲ ਬਿਲਕੁਲ ਸਾਫ਼ ਆ ਕਿ ਪਤਾ ਨਹੀਂ ਲੱਗਦਾ ਜਾਂ ਪਤਾ ਲਾਉਣਾ ਨਹੀਂ ਚਾਹੁੰਦੇ ਗੇ। ਜਦੋਂ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੜ੍ਹਦੇ ਸੀ, ਯੂਨੀਵਰਸਿਟੀ ਦੇ ਕੈਲੰਡਰ ਦੇ ਵਿੱਚ ਨਾ ਇੱਕ ਡੀਨ ਦੀ ਪੋਸਟ ਨਹੀਂ ਹੈਗੀ, ਉਹਨੂੰ ਕਹਿੰਦੇ ਆ ਡੀਨ ਰਿਸੋਰਸ ਮੋਬਿਲਾਈਜੇਸ਼ਨ।
ਇੱਕ ਡੀਨ ਆ ਜਿਹੜਾ ਯੂਨੀਵਰਸਿਟੀ ਵਾਸਤੇ ਫੰਡ ਇਕੱਠਾ ਕਰੂਗਾ, ਪੈਸੇ ਇਕੱਠੇ ਕਰੂਗਾ। ਉਹ ਪੰਜਾਬੀ ਯੂਨੀਵਰਸਿਟੀ ਦੇ ਕੈਲੰਡਰ 'ਚ ਹੁਣ ਪਤਾ ਹੈਗਾ ਕਿ ਨਹੀਂ ਹੈਗਾ, ਉਦੋਂ ਇਹ ਅਹੁਦਾ ਨਹੀਂ ਸੀਗਾ, ਪਰ ਇੱਕ ਡੀਨ ਦਾ ਆਫਿਸ ਸੀਗਾ ਜਿਹਦਾ ਕੰਮ ਸੀ ਪੈਸੇ ਇਕੱਠੇ ਕਰਨੇ ਤੇ ਯੂਨੀਵਰਸਿਟੀ ਚਲਾਉਣੀ ਆ। ਹੁਣ ਜਿਹੜਾ ਫਿਰੌਤੀਆਂ ਦਾ ਧੰਦਾ ਪੰਜਾਬ 'ਚ ਚੱਲਦਾ ਪਿਆ, ਇਹ ਪੰਜਾਬ ਸਰਕਾਰ ਦਾ ਅਣ ਐਲਾਨਿਆ ਹੋਇਆ ਮਹਿਕਮਾ ਜਿਹਨੂੰ ਪੰਜਾਬ ਸਰਕਾਰ ਚਲਾ ਰਹੀ ਆ, ਤੇ ਇਹ ਉਹਦੇ ਅਹੁਦੇਦਾਰ ਨਿਯੁਕਤ ਆ ਜਿਹੜੇ ਫਿਰੌਤੀਆਂ ਪੰਜਾਬ 'ਚੋਂ ਇਕੱਠੀਆਂ ਕਰ ਰਹੇ ਆ। ਇਸ ਕਰਕੇ ਪੰਜਾਬ ਸਰਕਾਰ ਆਪਣੇ ਮਹਿਕਮਾ ਜਿਹੜਾ ਉਹਨਾਂ ਨੇ ਪੰਜਾਬ 'ਤੇ ਚਲਾ ਰਹੀ ਫਿਰੌਤੀਆਂ ਵਾਲਾ, ਉਹਦੇ ਖਿਲਾਫ ਕਿਵੇਂ ਕਾਰਵਾਈ ਕਰ ਦੇਣਗੇ?